ਭਾਊ ਸਤਿ ਸ੍ਰੀ ਅਕਾਲ। ਭਾਊ, ਜਿਵੇਂ ਆਪਾਂ ਸ਼ੁਰੂਆਤ ਕੀਤੀ ਹੋਈ ਸ਼ੇਰੇ ਪੰਜਾਬ ਦੀ ਬਚਪਨ ਤੋਂ ਲੈ ਕੇ ਤੇ ਚੜ੍ਹਾਈ ਜੇ ਕਰ ਜਾਣ ਤੱਕ ਦੀ ਜੀਵਨ ਗਾਥਾ, ਇਤਿਹਾਸ। ਸਤਾਰਾਂ ਸੌ ਛਿਆਸੀ ਤੱਕ ਸ਼ੇਰੇ ਪੰਜਾਬ ਅੱਧੇ ਪੰਜਾਬ 'ਤੇ ਕਬਜ਼ਾ ਕਰ ਚੁੱਕੇ ਸੀ, ਅੱਧਿਓਂ ਜ਼ਿਆਦੇ 'ਤੇ, ਪਰ ਲਾਹੌਰ ਉਹਨਾਂ ਦੇ ਕਬਜ਼ੇ ਵਿੱਚ ਅਜੇ ਨਹੀਂ ਸੀ ਹੈਗਾ। ਸਤਾਰਾਂ ਸੌ ਛਿਆਨਵੇਂ 'ਚ ਉਹਨਾਂ ਦੀ ਸ਼ਾਦੀ ਹੋ ਜਾਂਦੀ ਆ, ਜਿਸ ਨਾਲ ਉਹਨਾਂ ਦੀ ਹੋਰ ਤਾਕਤ ਵੱਧ ਜਾਂਦੀ, ਕਿਉਂਕਿ ਕਨ੍ਹਈਆ ਮਿਸਲ ਬਹੁਤ ਵੱਡੀ ਸੀ ਅਤੇ ਸਦਾ ਕੌਰ ਉਹਦਾ ਰਾਣੀ ਪ੍ਰਬੰਧ ਕਰਦੀ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਉਹ ਸੱਸ ਸੀ। ਦੋਸਤੋ, ਇਸੇ ਦੌਰਾਨ ਲਾਹੌਰ ਤੋਂ ਕੁਝ ਪਤਵੰਤੇ ਸੱਜਣਾਂ ਦਾ ਖਤ ਆਉਂਦਾ, ਜਿਨ੍ਹਾਂ ਦੇ ਨਾਮ ਗੁਰਬਖਸ਼ ਸਿੰਘ, ਹਕੀਮ ਹਾਕਮ ਰਾਏ, ਮੀਆਂ ਆਸ਼ਿਕ ਮੁਹੰਮਦ। ਇਹ ਤਿੰਨੋਂ ਪਤਵੰਤੇ ਮੁਖੀ ਸੱਜਣ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਚਿੱਠੀ ਲਿਖਦੇ। ਉਸ ਟਾਈਮ ਤੱਕ ਮਹਾਰਾਜਾ ਨਹੀਂ ਅਜੇ ਲੱਗਾ ਸੀ ਜਦੋਂ ਦੀ ਆਪਾਂ ਗੱਲ ਕਰਦੇ। ਚਿੱਠੀ ਲਿਖਦੇ ਆ ਕਿ ਸਾਨੂੰ ਇਸ ਬਿਪਤਾ ਤੋਂ ਖਹਿੜਾ ਛਡਾਓ, ਕਿਉਂਕਿ ਕਸੂਰ ਦਾ ਹਾਕਮ ਲਾਹੌਰ 'ਤੇ ਹਮਲਾ ਕਰਨ ਵਾਲਾ ਅਤੇ ਜਿਹੜੇ ਇੱਥੇ ਤਿੰਨ ਸਰਦਾਰ ਰਾਜ ਕਰਦੇ, ਚੇਤ ਸਿੰਘ, ਸਾਹਿਬ ਸਿੰਘ, ਚੇਤ ਸਿੰਘ, ਸਾਹਿਬ ਸਿੰਘ ਅਤੇ ਮੇਹਰ ਸਿੰਘ, ਇਹ ਤਿੰਨੋਂ ਆਪਸ 'ਚ ਲਗ ਆਪਸ 'ਚ ਲੜਦੇ ਝਗੜਦੇ ਰਹਿੰਦੇ ਅਤੇ ਪਰਜਾ ਦਾ ਇਹ ਕੋਈ ਖਿਆਲ ਨਹੀਂ ਰੱਖਦੇ। ਮਹਾਰਾਜਾ ਰਣਜੀਤ ਸਿੰਘ ਚਿੱਠੀ ਪੜ੍ਹ ਕੇ ਤੁਰੰਤ ਅੱਠ ਹਜ਼ਾਰ ਫੌਜ ਲੈ ਕੇ ਲਾਹੌਰ 'ਤੇ ਹਮਲਾ ਕਰ ਦਿੰਦੇ ਆ, ਦਿੱਲੀ ਦਰਵਾਜ਼ੇ। ਜਿੰਨੇ ਚਿਰ ਨੂੰ ਇਹ ਤਿੰਨੋਂ ਸਰਦਾਰ ਸੰਭਲਦੇ ਆ, ਸ਼ੇਰੇ ਪੰਜਾਬ ਬਾਲਕ ਰਣਜੀਤ ਸਿੰਘ ਅੱਧ ਲਾਹੌਰ ਦੇ ਵਿੱਚ ਫੌਜਾਂ ਲੈ ਆਉਂਦੇ। ਮੇਹਰ ਸਿੰਘ ਅਤੇ ਸਾਹਿਬ ਸਿੰਘ ਜਿਹੜੇ ਆ ਉਹ ਦੌੜ ਜਾਂਦੇ ਆ ਆਪਣਾ ਸਿਪਾਹੀ ਲੈ ਕੇ, ਆਪਣਾ ਸਮਾਨ ਸਮੇਟ ਕੇ ਲਾਹੌਰ ਛੱਡ ਕੇ। ਚੇਤ ਸਿੰਘ ਆਪਣੇ ਆਪ ਨੂੰ ਲਾਹੌਰ ਦੇ ਕਿਲ੍ਹੇ 'ਚ ਬੰਦ ਕਰ ਲੈਂਦਾ, ਪਰ ਰਣਜੀਤ ਸਿੰਘ ਉਸ ਪਾਸੇ ਕੋਈ ਧਿਆਨ ਨਹੀਂ ਦਿੰਦਾ, ਸਾਰੇ ਸ਼ਹਿਰ 'ਤੇ ਕਬਜ਼ਾ ਕਰਦਾ ਅਤੇ ਨਾਲ ਫੌਜ ਨੂੰ ਹਦਾਇਤ ਦਿੰਦਾ ਕਿ ਇੱਕ ਵੀ ਦੁਕਾਨ ਤੋਂ ਜਾਂ ਮਕਾਨ ਤੋਂ ਕੋਈ ਲੁੱਟ ਨਹੀਂ ਹੋਣੀ ਚਾਹੀਦੀ, ਜੋ ਵੀ ਇਸ ਜਿੱਤ ਦਾ ਇਨਾਮ ਉਹ ਤੁਹਾਨੂੰ ਸਰਕਾਰੀ ਖਜ਼ਾਨੇ 'ਚੋਂ ਮਿਲੂ। ਫੌਜਾਂ ਨੂੰ ਇਹ ਸਖਤ ਹੁਕਮ ਹੁੰਦਾ। ਸਾਰਾ ਲਾਹੌਰ ਸ਼ਹਿਰ ਕਬਜ਼ੇ 'ਚ ਕਰਨ ਤੋਂ ਬਾਅਦ ਜਿਸ ਕਿਲ੍ਹੇ 'ਚ ਚੇਤ ਸਿੰਘ ਵੜਿਆ ਹੁੰਦਾ, ਉੱਥੇ ਤੰਬੂ ਫੌਜ ਲਗਾ ਕੇ ਬੈਠ ਜਾਂਦੀ। ਸ਼ਾਮ ਤੱਕ ਚੇਤ ਸਿੰਘ ਵੀ ਆਪਣੇ ਵਿਚੋਲੇ ਭੇਜ ਦਿੰਦਾ ਕਿ ਮੈਂ ਕਿਲ੍ਹਾ ਖਾਲੀ ਕਰ ਦਿੰਦਾ, ਮੇਰੀ ਜਾਨ ਦੀ ਸਲਾਮਤੀ ਬਖਸ਼ੀ ਜਾਵੇ। ਪਰ ਸ਼ੇਰੇ ਪੰਜਾਬ ਉੱਥੇ ਜਾਨ ਦੀ ਸਲਾਮਤੀ ਨਹੀਂ, ਪੰਜ ਦਸ ਪਿੰਡ ਜਗੀਰ ਵੀ ਉਹਨੂੰ ਬਖਸ਼ਦੇ ਆ। ਇਸ ਤੋਂ ਬਾਅਦ ਲਾਹੌਰ ਜਿਹੜਾ ਵਾ ਰਣਜੀਤ ਸਿੰਘ ਆਪਣੀ ਮਿਸਲ 'ਚ, ਆਪਣੇ ਰਾਜ 'ਚ ਮਿਲਾ ਲੈਂਦਾ। ਦੋਸਤੋ, ਇੱਥੇ ਇੱਕ ਗੱਲ ਹੋਰ ਕਹਿਣੀ ਬਣਦੀ ਆ। ਮੈਂ ਨਾ ਫੇਸਬੁੱਕ 'ਤੇ ਇੱਕ ਵੀਡੀਓ ਦੇਖੀ, ਬੜੀ ਮਸ਼ਹੂਰ ਹੋ ਰਹੀ ਆ, ਜਨਰਲ ਸ਼ਾਹ ਬੇਗ ਸਿੰਘ ਦੀ, ਮੇਜਰ ਜਨਰਲ ਸ਼ਾਹ ਬੇਗ ਸਿੰਘ ਦੀ, ਕਿ ਉਹ ਜਦੋਂ ਢਾਕਾ ਦੀ ਲੜਾਈ ਜਿੱਤ ਕੇ ਆ ਰਹੇ ਆ ਅਤੇ ਵੱਡੇ ਅਫਸਰ ਉਹਨਾਂ ਨੂੰ ਧੰਨਵਾਦ ਕਰ ਰਹੇ ਆ, ਬਹੁਤ ਰਿਸਪੈਕਟ ਦੇ ਰਹੇ ਆ। ਦੋਸਤੋ, ਮੇਰਾ ਸੁਭਾਅ ਥੋੜ੍ਹਾ ਜਿਹਾ ਨਾ ਘੁਲਣ ਮਿਲਣ ਵਾਲਾ ਕਿ ਕੋਈ ਵੀ ਅਗਲਾ ਸਾਥੀ ਹੋਵੇ, ਅਗਲੇ ਨਾਲ ਜਲਦੀ ਗੱਲੀਂ ਬਾਤੀਂ ਲੱਗ ਜਾਈਦਾ। ਅਤੇ ਮੈਂ ਤਰਨਤਾਰਨ ਤੋਂ ਪਿੰਡ ਨੂੰ ਆ ਰਿਹਾ ਮੋਟਰਸਾਈਕਲ ਲੈ ਕੇ ਅਤੇ ਇੱਕ ਰਸਤੇ 'ਚ ਬਜ਼ੁਰਗ ਅੱਡੇ 'ਤੇ ਖੜ੍ਹਿਆ ਸੀ। ਉਹ ਬਜ਼ੁਰਗ ਕਹਿ ਨੂੰ ਮੈਂ ਕਿਹਾ, ਬਾਪੂ ਜਾਣਾ? ਕਹਿੰਦੇ ਜਾਣਾ। ਅਤੇ ਮੈਂ ਕਿਹਾ ਬੈਠ ਜਾਓ। ਅਤੇ ਮੈਂ ਆਪਣੇ ਸੁਭਾਅ ਮੁਤਾਬਕ ਫਤਿਹ ਬੁਲਾ ਕੇ, ਬਾਪੂ ਜੀ ਇੱਥੇ ਕਿਵੇਂ? ਅਤੇ ਕਹਿੰਦਾ ਮੈਂ ਛੇ ਫੌਜੀ ਹਾਂ। ਤੇ ਮੈਂ ਕਿਹਾ, ਬਾਪੂ ਕੋਈ ਸੁਣਾ ਗੱਲਬਾਤ। ਆਂਦਾ, ਮੈਂ ਜਨਰਲ ਸ਼ਬੇਗ ਸਿੰਘ ਦੇ ਕਮਾਨ ਥੱਲੇ ਇਹ ਢਾਕਾ ਦੇ ਵਿੱਚ ਲੜਾਈ ਲੜਿਆ ਤੇ ਮੈਨੂੰ ਹੋਰ ਕੀ ਚਾਹੀਦਾ ਸੀ ਵੀਰਿਓ। ਮੈਂ ਕਿਹਾ, ਬਾਪੂ ਦੱਸ ਕੋਈ ਉੱਥੋਂ ਦੀ ਗੱਲਬਾਤ। ਇਹ ਬਾਪੂ ਕਹਿੰਦਾ ਕਿ ਜਦੋਂ ਮੁਕਤੀ ਵਾਹਿਨੀ ਦੀ ਕਮਾਂਡ ਕਿਸੇ ਹੋਰ ਫੌਜੀ ਜਨਰਲ ਕੋਲ ਸੀ ਤੇ ਪੰਜ ਸੌ ਭਾਰਤੀ ਫੌਜ ਦਾ ਜਵਾਨ ਇੱਕੇ ਦਿਨ ਸ਼ਹੀਦ ਕਰਵਾਤਾ ਉਹਨੇ, ਜਾਣੀ ਚੜ੍ਹਾਈ ਕਰਵਾਤਾ। ਉਹਨੂੰ ਕੋਈ ਤਜਰਬਾ ਨਹੀਂ ਸੀ ਲੜਾਈ ਦਾ। ਜਨਰਲ ਸ਼ਾਹ ਬੇਗ ਸਿੰਘ ਨੂੰ ਉਚੇਚਾ ਇੰਦਰਾ ਨੇ ਭੇਜਿਆ ਵੀ ਉਹ ਤੋਂ ਬਿਨਾਂ ਕੰਮ ਸੂਤ ਨਹੀਂ ਹੋਣਾ। ਜਵਾਨ ਕਹਿੰਦਾ ਬੜਾ ਹਾਸੇ ਠੱਠੇ ਮਖੌਲ ਵਾਲਾ ਜਨਰਲ, ਕੋਈ ਹੈਂਕੜਬਾਜ਼ ਨਹੀਂ, ਗੋਰਾ ਨਿਸ਼ੋਹ, ਲੰਮੀਆਂ ਬਾਹਾਂ, ਝਗੜਾ ਦਾ ਮਤਲਬ ਕੱਦ ਕਾਠ ਤੇ ਸੁਭਾਅ ਬੜਾ ਚੰਗਾ, ਛੋਟੇ ਰੰਗ ਰੂਟ ਨੂੰ ਵੀ ਉੱਦਾਂ ਹੀ ਬੋਲਣਾ, ਅਫਸਰਾਂ ਨਾਲ ਵੀ ਜਿਵੇਂ ਹੱਸ ਮਜ਼ਾਕ। ਮੈਂ ਤੁਹਾਨੂੰ ਆਹ ਪਿੱਛੋਂ ਵੀਡੀਓ ਚਲਾ ਕੇ ਦਿਖਾਊਂ ਕਿੰਨੀ ਸੋਹਣੀ ਬੋਲੀ ਆ। ਤੇ ਉੱਦਾਂ ਜਨਰਲ ਸ਼ਾਹ ਬੇਗ ਸਿੰਘ ਜੀ ਦੀ ਮਾਤਾ ਦਾ ਨਾਂ ਪ੍ਰੀਤਮ ਕੌਰ ਸੀ, ਪਿਤਾ ਦਾ ਨਾਂ ਭਗਵਾਨ ਸਿੰਘ ਸੀ ਤੇ ਖਿਆਲਾ ਪਿੰਡ ਅੰਮ੍ਰਿਤਸਰ ਲਾਗੇ ਉੱਥੋਂ ਦੇ ਜੰਮਪਲ ਆ। ਬ੍ਰਿਟਿਸ਼ ਅੰਪਾਇਰ ਦੀ ਵੀ ਇਹਨਾਂ ਨੌਕਰੀ ਕੀਤੀ, ਬਰਮਾ ਦੀ ਲੜਾਈ ਵੀ ਇਹਨਾਂ ਲੜੀ। ਸੋ ਦੋਸਤੋ, ਗੱਲ ਉਸੇ ਤੇ ਰਹੀਏ। ਕਹਿੰਦੇ ਕਿ ਜਦੋਂ ਇਹ ਜਨਰਲ ਸ਼ਾਹ ਬੇਗ ਸਿੰਘ ਗਏ, ਫਿਰ ਇਹਨਾਂ ਨੇ ਆਪਣੇ ਨਿੱਜੀ ਤਜਰਬਿਆਂ ਦੇ ਨਾਲ ਉਹ ਜੰਗ ਜਿਤਾਈ ਤੇ ਜਿੱਤ ਕੇ ਜੰਗ ਜਦੋਂ ਅਸੀਂ ਢਾਕਾ ਸ਼ਹਿਰ 'ਚ ਗੱਡੀਆਂ ਖੜੀਆਂ ਨਾ, ਉਹ ਫੌਜੀ ਬਾਪੂ ਦੱਸੇ, ਤੇ ਜਨਰਲ ਨੇ ਜੀਪ ਖਿਲਾਰ ਕੇ ਉੱਤੇ ਚੜ੍ਹ ਕੇ ਆਂਦਾ, ਬੰਦ ਕਰੋ ਸਾਰੀਆਂ ਗੱਡੀਆਂ, ਇੱਕ ਰੁਪਈਏ ਦੀ ਚੀਜ਼ ਇੱਥੋਂ ਲੁੱਟਣੀ ਨਹੀਂ, ਚੁੱਕਣੀ ਨਹੀਂ, ਕਿਸੇ ਦੀ ਧੀ ਵੱਲ ਮਾੜਾ ਨਹੀਂ ਵੇਖਣਾ, ਜੇ ਕਿਸੇ ਨੇ ਕਿਸੇ ਦੀ ਇੱਜ਼ਤ ਵੱਲ ਵੇਖਿਆ ਤਾਂ ਇੱਥੇ ਗੋਲੀਆਂ ਸਾਹਮਣੇ ਖਿਲਾਰ ਕੇ ਮਾਰੂੰਗਾ। ਆਹ ਸੀ ਤੁਹਾਡਾ ਜਨਰਲ ਸ਼ਾਹ ਬੇਗ ਸਿੰਘ। ਕਹਿੰਦਾ ਜਿੰਨੀ ਚੀਜ਼ ਖਾਣੀ ਜਿਹੜੀ ਨੂੰ ਜੀਅ ਕਰਦਾ ਵਾ ਬਿੱਲ ਲੈ ਕੇ ਆਉਣਾ ਤੇ ਪੈਸੇ ਮੇਰੇ ਕੋਲ ਲੈ ਕੇ ਜਾਣੇ। ਤੇ ਬਾਪੂ ਗੱਲਾਂ ਸੁਣਾਵੇ ਮੇਰੇ ਕੋਲ, ਓਨੇ ਚਿਰ ਨੂੰ ਸਾਡਾ ਅੱਡਾ ਆ ਗਿਆ। ਆਂਦਾ ਉਹੋ ਜਿਹੇ ਬੰਦੇ ਕਿਤੇ ਲੱਭਣੇ ਆਂਦਾ। ਸਿੱਧਾ ਇੰਦਰਾ ਗਾਂਧੀ ਨੂੰ ਉਹਨੇ ਕਹਿ ਤਾ ਸੀ ਵੀ ਮੈਂ ਤੇਰਾ ਨੌਕਰ ਕਰਕੇ ਆ ਗੱਲਾਂ, ਨਹੀਂ ਤੇ ਮੈਂ। ਤੇ ਸੋ ਦੋਸਤੋ, ਇਹ ਜਨਰਲ ਸ਼ਾਹ ਬੇਗ ਸਿੰਘ ਨੇ ਜਿਹੜੀ ਗੱਲ ਕਹੀ ਵੀ ਇੱਥੋਂ ਲੁੱਟਣਾ ਨਹੀਂ, ਮੇਰੀ ਜੇਬ ਚੋਂ ਖਰਚ ਲੈਣਾ, ਉਹੀ ਮਹਾਰਾਜਾ ਰਣਜੀਤ ਸਿੰਘ ਨੇ ਕਹੀ ਸੀ ਲਾਹੌਰ ਫਤਿਹ ਕਰਨ ਵੇਲੇ ਵੀ ਫੌਜੀਓ ਚੀਜ਼ ਨਹੀਂ ਜੇ ਕੋਈ ਲੁੱਟਣੀ ਘਸੁੱਟਣੀ, ਕਜਾਈ ਖਜ਼ਾਨੇ ਚੋਂ ਪੈਸੇ ਦਊਂ। ਅੱਛਾ ਵੀਰੋ, ਚੰਗੀ ਲੱਗੀ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।